ਨਮਸਕਾਰ ਜੀ, ਮੈਂ ਇਸ ਟਾਈਮ ਖੜਾ ਦੇਸਰਾ ਸਕੂਲ ਦੇ ਨਾਲ ਜਿਹੜਾ ਬਾਲ ਭਵਨ ਬਣਿਆ ਹੋਇਆ ਹੈਗਾ, ਉੱਥੇ ਮੈਂ ਇੱਕ ਮੁੱਦਾ ਚੱਕਿਆ ਸੀਗਾ ਵੀ ਇੱਥੇ ਦੁਕਾਨਾਂ ਬਣਦੀਆਂ ਪਈਆਂ ਸੀ ਤੇ ਉਹਦੇ ਵਿੱਚ ਕੋਈ ਸਕੈਮ ਸੀਗਾ ਦੁਕਾਨਾਂ ਦੇ ਵਿੱਚ। ਮੈਂ ਇੱਕ ਵੀਡੀਓ ਬਣਾ ਕੇ ਪਾਈ ਸੀਗੀ, ਸੋਲਾਂ ਮਈ ਦੋ ਹਜ਼ਾਰ ਪੱਚੀ ਦੀ ਗੱਲ ਹੈ, ਦੋ ਮਹੀਨੇ ਤੋਂ ਦੋ ਦਿਨ ਜ਼ਿਆਦਾ ਹੋ ਚੁੱਕੇ ਅੱਜ। ਵੀਡੀਓ ਪੈਣ ਤੋਂ ਬਾਅਦ ਜਿਹੜਾ ਇੱਥੇ ਕੰਮ ਚੱਲੀ ਜਾਂਦਾ ਸੀ ਕੰਸਟਰਕਸ਼ਨ ਦਾ, ਤੇ ਜਿਹੜੇ ਇੱਥੇ ਲੇਬਰ ਵਾਲੇ ਬੈਠੇ ਸੀ, ਮਿਸਤਰੀ ਸੀ ਤੇ ਮਜ਼ਦੂਰ ਸੀ, ਵੀਡੀਓ ਪੈਣ ਤੋਂ ਪੰਦਰਾਂ ਵੀਹ ਮਿੰਟ ਬਾਅਦ ਜਦੋਂ ਵੀਡੀਓ ਵਾਇਰਲ ਹੋਈ ਸੋਸ਼ਲ ਮੀਡੀਆ ਦੇ ਉੱਤੇ ਤੇ ਪ੍ਰੈਸ ਨੂੰ ਭੇਜੀ ਗਈ, ਉਹ ਪੰਦਰਾਂ ਵੀਹ ਮਿੰਟ ਬਾਅਦ ਹੀ ਆਪਦੀ ਕਹੀਆਂ ਬੱਠਲ ਲੈ ਕੇ ਭੱਜ ਗਏ ਸੀ ਤੇ ਕੰਮ ਅੱਜ ਦੋ ਮਹੀਨੇ ਹੋ ਚੁੱਕੇ ਹੈ, ਐਜ਼ it is ਉਵੇਂ ਦੀ ਉਵੇਂ ਬੰਦ ਹੈ, ਜਿਸ ਤੋਂ ਸਾਫ਼ ਪਤਾ ਲੱਗਦਾ ਵੀ ਘੁਟਾਲਾ ਕਿਸ ਲੈਵਲ ਦਾ ਸੀ। ਉਸ ਤੋਂ ਬਾਅਦ ਮੈਂ R T I ਪਾਈ ਸੀ। R T I ਦੇ ਵਿੱਚ ਕੁਝ ਇਸ ਤਰ੍ਹਾਂ ਦੇ ਸਾਹਮਣੇ ਤੱਥ ਆਏ ਹੈਗੇ ਆ, ਤੁਸੀਂ ਵੀ ਦੇਖ ਕੇ ਹੈਰਾਨ ਹੋ ਜਾਓਗੇ ਵੀ ਇੱਕ ਡਾਇਲੋਗ ਹੁੰਦਾ ਨਾ ਵੀ "इस हमाम में तो सभी नंगे है", ਇਹ ਤਾਂ ਐਡੇ ਕੁ ਬੇਸ਼ਰਮ ਹੈ, ਇਹ ਹਮਾਮ ਦੇ ਬਾਹਰ ਵੀ ਕੱਪੜੇ ਲਾਹ ਕੇ ਤੁਰੇ ਫਿਰਦੇ ਆ। ਐਡੀ ਬੇਸ਼ਰਮੀ ਇਹਨਾਂ ਨੇ ਹੱਦ ਕਰ ਰੱਖੀ ਹੈ। ਇਹ under All India Women Conference, ਉਸ ਦੇ ਅੰਡਰ ਮਿਊਨਿਸਪਲ ਕਾਰਪੋਰੇਸ਼ਨ ਬਠਿੰਡਾ ਦੀਆਂ ਇਹ ਦੁਕਾਨਾਂ ਸੀਗੀਆਂ। ਇਹ ਦੁਕਾਨਾਂ ਇਹਨਾਂ ਨੇ ਬੋਲੀ ਦੇ ਰਾਹੀਂ, ਇੱਕ ਬਿੱਡ ਦੇ ਰਾਹੀਂ ਇਹ ਕਿਰਾਏ ਦੇ ਉੱਤੇ ਦੇਤੀਆਂ ਸੀਗੀਆਂ। ਦੁਕਾਨਾਂ ਪੁਰਾਣੀਆਂ ਸੀ, ਕਬਾੜ ਸੀ, ਸਸਤੇ ਰੇਟ ਦੇ ਉੱਤੇ ਜਾਣ ਕੇ ਆਪਦੇ ਬੰਦਿਆਂ ਨੂੰ ਫਾਇਦਾ ਪਹੁੰਚਾਉਣ ਵਾਸਤੇ ਦੇ ਦਿੱਤੀਆਂ ਗਈਆਂ। ਉਸ ਤੋਂ ਬਾਅਦ ਇਹਨਾਂ ਨੇ ਨਵੀਆਂ ਦੁਕਾਨਾਂ ਢਾਹ ਕੇ ਬਣਾਉਣੀਆਂ ਸ਼ੁਰੂ ਕਰਤੀਆਂ ਕਾਰਪੋਰੇਸ਼ਨ ਵਾਲਿਆਂ ਨੇ, ਤਾਂ ਕਿ ਆਪਦੇ ਬੰਦਿਆਂ ਨੂੰ ਫਾਇਦਾ ਪਹੁੰਚਾਇਆ ਜਾ ਸਕੇ। ਅਸੀਂ ਇਹਦੇ ਵਿੱਚ R T I ਦੇ ਵਿੱਚ ਅਸੀਂ ਮੰਗਿਆ, R T I ਮੈਂ ਤੁਹਾਨੂੰ ਦਿਖਾਣਾ, ਜਿਹਦੇ ਵਿੱਚ ਮੈਂ ਪੁੱਛਿਆ ਵੀ ਇਹਦੇ ਉੱਤੇ ਕਿੰਨਾ ਖਰਚਾ ਕੀਤਾ ਗਿਆ ਹੈਗਾ ਨਗਰ ਨਿਗਮ ਦੇ ਵੱਲੋਂ। ਸਾਰੀ ਜਾਣਕਾਰੀ ਧਿਆਨ ਨਾਲ ਸੁਣਿਓ ਤੇ ਤੁਸੀਂ ਵੀ ਹੈਰਾਨ ਹੋ ਜਾਓਗੇ ਵੀ ਇਹ ਕੀ ਚੱਲੀ ਜਾਂਦਾ ਹੈਗਾ। ਤਾਂ ਇਹਨਾਂ ਨੇ ਮੈਨੂੰ ਆ ਤੁਸੀਂ ਦੇਖੋ ਜਿਹੜੀ R T I 'ਚ ਜਾਣਕਾਰੀ ਦਿੱਤੀ ਹੈ, ਲੜੀ ਨੰਬਰ ਤਿੰਨ ਦੇ ਸਬੰਧ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਮੰਗੀ ਗਈ ਸੂਚਨਾ ਅਨੁਸਾਰ ਨਗਰ ਨਿਗਮ ਵਰਕਸ ਸ਼ਾਖਾ ਵੱਲੋਂ ਦੁਕਾਨਾਂ ਉੱਤੇ ਕੋਈ ਕੰਮ ਨਹੀਂ ਕਰਵਾਇਆ ਗਿਆ, ਯਾਨੀ ਕਿ ਇਹਨਾਂ ਵੱਲੋਂ ਕੋਈ ਕੰਮ ਇੱਥੇ ਨਹੀਂ ਕਰਵਾਇਆ ਗਿਆ ਨਗਰ ਨਿਗਮ ਦੇ ਵੱਲੋਂ। ਪਰ ਜਿਹੜਾ ਸਕੈਮ ਹੈ ਉਹ ਕਿੱਥੋਂ ਸ਼ੁਰੂ ਹੁੰਦਾ ਹੈਗਾ? ਇਹਦੀ ਟਰਮ ਐਂਡ ਕੰਡੀਸ਼ਨ ਹੈ ਕੰਟਰੈਕਟ ਦੀ, ਜਿਹਦੇ ਵਿੱਚ ਲਿਖਿਆ ਕਿ ਇਹ ਦੁਕਾਨਾਂ ਜਿਸ ਹਾਲਾਤ ਵਿੱਚ ਹੈ ਉਸ ਹਾਲਾਤ ਵਿੱਚ ਕਿਰਾਏ ਤੇ ਦਿੱਤੀ ਜਾਊਗੀ ਅਤੇ ਦੁਕਾਨ ਨੂੰ ਹਰ ਕਿਸਮ ਦੀ ਮੁਰੰਮਤ ਕਰਾਉਣ ਦੀ ਜ਼ਿੰਮੇਵਾਰੀ ਕਿਰਾਏਦਾਰ ਦੀ ਹੋਵੇਗੀ। ਸਾਫ਼-ਸਾਫ਼ ਲਿਖਿਆ ਹੈਗਾ ਵੀ ਦੁਕਾਨਾਂ ਜਿਸ ਹਾਲਾਤ ਵਿੱਚ ਹੈ ਉਸੇ ਹਾਲਾਤ ਵਿੱਚ ਦਿੱਤੀਆਂ ਜਾਣਗੀਆਂ। ਲੇਕਿਨ ਮਿਲੀ ਭੁਗਤ ਇਸ ਤਰ੍ਹਾਂ ਦੀ ਸੀਗੀ ਕਿ ਆਹ ਇੱਕ ਲੈਟਰ ਜਿਹੜੀ ਹੈਗੀ ਹੈ, ਦੁਕਾਨਾਂ ਬਿੱਡ ਦੇ ਵਿੱਚ ਬੋਲੀ ਦੇ ਰਾਹੀਂ ਲੈਣ ਤੋਂ ਬਾਅਦ ਦੁਕਾਨਦਾਰਾਂ ਵੱਲੋਂ ਇੱਕ ਲੈਟਰ ਜਿਹੜਾ ਕਮਿਸ਼ਨਰ ਸਾਹਿਬ ਦੇ ਨਾਮ ਦੇ ਉੱਤੇ ਦੇ ਦਿੱਤਾ ਜਾਂਦਾ ਹੈਗਾ, ਜਿਸ ਦੇ ਵਿੱਚ ਇਹ ਲਿਖਿਆ ਜਾਂਦਾ ਵੀ ਸਾਨੂੰ ਇੰਨੇ ਨੰਬਰ ਜਿਹੜੀਆਂ ਦੁਕਾਨਾਂ ਅਲਾਟ ਹੋਈਆਂ ਹੈਗੀਆਂ ਤੇ ਇਹਦਾ ਸ਼ਟਰ ਖੁਲਵਾਇਆ ਗਿਆ ਤਾਂ ਪਾਇਆ ਗਿਆ ਕਿ ਦੁਕਾਨਾਂ ਦੀਆਂ ਛੱਤਾਂ ਖਸਤਾ ਹਾਲਤ ਵਿੱਚ ਸੀ, ਜੋ ਕਿਸੇ ਵੀ ਟਾਈਮ ਗਿਰ ਸਕਦੀਆਂ ਹੈ ਤੇ ਇਹਦੀ ਜਿਹੜੀ ਨਗਰ ਨਿਗਮ ਦੀ ਮਲਕੀਅਤ ਹੈ। ਇਸ ਲਈ ਬੇਨਤੀ ਹੈ ਕਿ ਦੁਕਾਨਾਂ ਦੀ ਸਲੈਬ ਰਿਪੇਅਰ, ਵਰਡ ਸੁਣਿਓ, ਰਿਪੇਅਰ ਕਰਵਾ ਕੇ ਦੁਕਾਨਾਂ ਦੀ ਅਲਾਟਮੈਂਟ ਕੀਤੀ ਜਾਵੇ। ਵੀ ਤੁਸੀਂ ਜਦੋਂ ਬੋਲੀ ਲਾਈ ਸੀਗੀ ਉਦੋਂ ਤੁਸੀਂ ਬਿਨਾਂ ਦੁਕਾਨਾਂ ਦੇਖੇ ਹੀ ਦੁਕਾਨਾਂ ਕਿਰਾਏ ਤੇ ਲੈ ਲਈਆਂ, ਇਹ ਹੋ ਸਕਦਾ ਜੀ ਕਦੀ? ਇਹ ਇਹਨਾਂ ਤੋਂ ਇੱਕ ਫਾਰਮੈਲਿਟੀ ਦੇ ਉੱਤੇ ਇੱਕ ਲੈਟਰ ਆਇਆ। ਉਸ ਤੋਂ ਬਾਅਦ ਇਸ ਲੈਟਰ ਦੇ ਬਿਹਾਫ ਤੇ ਕਾਰਪੋਰੇਸ਼ਨ ਦੇ ਵੱਲੋਂ ਇਨਸਪੈਕਸ਼ਨ ਕੀਤੀ ਗਈ, ਕਾਰਪੋਰੇਸ਼ਨ ਦੇ ਵੱਲੋਂ, ਜਿਹਦੇ ਵਿੱਚ ਲਿਖਿਆ ਗਿਆ ਹੈ, "I have personally inspected the site and found that construction of shop very old, walls can, uh, can be repaired, but roof is not in condition of repair." ਮਤਲਬ ਮੈਂ ਤੁਹਾਨੂੰ ਦੱਸ ਦਿੰਦਾ ਸਾਫ਼-ਸਾਫ਼ ਵੀ ਨਗਰ ਨਿਗਮ ਵੱਲੋਂ ਇਨਸਪੈਕਸ਼ਨ ਕੀਤੀ ਗਈ, ਉਹ ਕਹਿੰਦੇ ਵੀ ਜਿਹੜੀ ਅਸੀਂ ਇਨਸਪੈਕਸ਼ਨ ਕੀਤੀ ਹੈ ਵੀ ਜਿਹੜੀਆਂ ਕੰਧਾਂ ਹੈਗੀਆਂ ਉਹ ਰਿਪੇਅਰ ਕੀਤੀ ਜਾ ਸਕਦੀ ਹੈ, ਲੇਕਿਨ ਜਿਹੜੀ ਛੱਤ ਹੈਗੀ ਉਹ ਨਵੀਂ ਬਣਾਉਣੀ ਪਊਗੀ। ਨਾਲ ਕੀ ਲਿਖਤਾ ਉਹਨਾਂ ਨੇ ਇਹਦੇ ਵਿੱਚ ਵੀ ਇਹ ਥਰਡ ਪਾਰਟੀ ਜਿਹੜਾ ਇਹ ਕੰਮ ਨਹੀਂ ਕਰਵਾ ਸਕਦੀ ਕਿਉਂਕਿ ਮਲਕੀਅਤ ਆਪਣੀ ਹੈ, ਇਸ ਕਰਕੇ ਇਹ ਕੰਮ ਜਿਹੜਾ ਹੈਗਾ ਆਪਾਂ ਆਪ ਕਰਾਈਏ, ਕਾਰਪੋਰੇਸ਼ਨ ਆਪਦੇ ਲੈਵਲ ਤੇ ਕਰਾਵੇ। ਅੱਛਾ, ਕਾਰਪੋਰੇਸ਼ਨ ਜੇ ਆਪਦੇ ਲੈਵਲ ਦੇ ਉੱਤੇ ਕਰਾਵੇ ਤਾਂ ਤੁਸੀਂ ਇਹ ਦੱਸੋ ਵੀ ਫੇਰ ਤੁਸੀਂ R T I ਦੇ ਵਿੱਚ ਇਹ ਲਈ ਗੱਲ ਕਿਵੇਂ ਕਹੀ ਜਾਂਦੇ ਹੈਗੇ ਹੋ ਵੀ ਨਗਰ ਨਿਗਮ ਵੱਲੋਂ ਕੋਈ ਕੰਮ ਨਹੀਂ ਕਰਵਾਇਆ ਗਿਆ? ਨਾਲੇ ਤੁਸੀਂ ਕਹੀ ਜਾਂਦੇ ਹੋ ਇਨਸਪੈਕਸ਼ਨ ਕਰਕੇ ਵੀ ਜਿਹੜਾ ਇਹ ਕੰਮ ਥਰਡ ਪਾਰਟੀ ਤੋਂ ਨਹੀਂ, ਆਪਣੀ ਮਲਕੀਅਤ ਹੈ ਨਗਰ ਨਿਗਮ ਦੀ ਤੇ ਆਪਣਾ ਤੋਂ ਕਰਾਉਣਾ ਬਣਦਾ। ਇਹ R T I 'ਚ ਦਿੱਤੇ ਹੋਏ ਕਾਗਜ਼ ਹੈ। ਉਸ ਤੋਂ ਬਾਅਦ ਹੋਰ ਚੀਜ਼ ਦੇਖੋ, ਇਹ ਜਿਹੜਾ ਏਰੀਆ ਹੈਗਾ ਆ, ਜਿਹੜੀਆਂ ਦੁਕਾਨਾਂ ਬਣਦੀਆਂ ਪਈਆਂ, ਇਹ ਕਿਲੇ ਦੀ ਬੈਕ, ਇਹਦੇ ਬੈਕ ਸਾਈਡ ਤੇ ਕਿਲਾ ਹੈ। ਇੱਥੋਂ ਕਿਲੇ ਦੀ ਪਰਮਿਸ਼ਨ ਲੈਣੀ ਜ਼ਰੂਰੀ ਹੁੰਦੀ ਹੈ, ਤਾਂ ਇਹਨਾਂ ਨੇ ਕਿਲੇ ਤੋਂ ਜਿਹੜੀ ਪਰਮਿਸ਼ਨ ਲਿੱਤੀ ਹੈਗੀ ਹੈ, ਉਹ ਦੇਖੋ ਜਿਹੜੀ ਪਰਮਿਸ਼ਨ ਲਿੱਤੀ ਹੈ, ਇਹ ਆ ਕਾਰਪੋਰੇਸ਼ਨ ਦਾ ਕਾਗਜ਼ ਹੈ ਅਠਾਰਾਂ ਦੋ ਦੋ ਹਜ਼ਾਰ ਪੱਚੀ ਨੂੰ। ਇਹ ਜਿਹੜਾ ਪੁਰਾਤੱਤਵ ਵਿਭਾਗ ਹੈ ਚੰਡੀਗੜ੍ਹ ਦੇ ਵਿੱਚ, ਉਸ ਤੋਂ ਇਹਨਾਂ ਨੇ ਪਰਮਿਸ਼ਨ ਕੀ ਲਿੱਤੀ ਹੈ? ਕਹਿੰਦੇ ਜੀ ਚਾਰ ਦੁਕਾਨਾਂ ਜੋ ਕਿ ਅਗਰਵਾਲ ਗਲੀ ਨੇੜੇ ਦੇਸਰਾ ਸਕੂਲ ਪੈਂਦੀਆਂ ਹੈ, ਜਿਨ੍ਹਾਂ ਦੀ ਹਾਲਤ ਬਹੁਤ ਮਾੜੀ ਹੈ, ਕਿਸੇ ਵੀ ਟਾਈਮ ਗਿਰ ਸਕਦੀ ਹੈ। ਇਹ ਦੁਕਾਨਾਂ ਸੌ ਮੀਟਰ ਦੇ ਘੇਰੇ ਵਿੱਚ ਆਉਂਦੀਆਂ ਹੈ, ਕਿਉਂਕਿ ਦੁਕਾਨਾਂ ਖਸਤਾ ਹਾਲਤ ਵਿੱਚ ਹਨ, ਕਿਸੇ ਵੀ ਸਮੇਂ ਅਣਸੁਖਾਵੀ ਘਟਨਾ ਘਟ ਸਕਦੀ ਹੈ। ਸੰਘਣੀ ਆਬਾਦੀ ਵਾਲਾ ਏਰੀਆ ਹੋਣ ਕਰਕੇ ਜਾਨ ਮਾਲ ਦਾ ਨੁਕਸਾਨ ਹੋ ਸਕਦਾ ਹੈ ਤੇ ਇਹਦੀ ਦੁਕਾਨਾਂ ਦੀ ਮੁਰੰਮਤ ਕਰਨ ਲਈ ਐਨਓਸੀ ਜਾਰੀ ਕੀਤੀ ਜਾਵੇ। ਧਿਆਨ ਨਾਲ ਦੇਖੋ ਵਰਡ ਕੀ ਲਿਖਿਆ ਵੀ ਆ ਸਾਫ਼-ਸਾਫ਼ ਲਿਖਿਆ ਹੈਗਾ, ਇਹਨਾਂ ਦੁਕਾਨਾਂ ਦੀ ਮੁਰੰਮਤ ਮੁਰੰਮਤ ਕਰਨ ਲਈ ਐਨਓਸੀ ਜਾਰੀ ਕੀਤੀ ਜਾਵੇ। ਤਾਂ ਬੇਨਤੀ ਹੈ ਵੀ ਇੱਕ ਮਹੀਨਾ ਬੀਤ ਜਾਣ ਦੇ ਬਾਵਜੂਦ ਵੀ ਵੀ ਸਾਨੂੰ ਐਨਓਸੀ ਪ੍ਰਾਪਤ ਨਹੀਂ ਹੋਈ ਹੈ, ਤਾਂ ਕਿਰਪਾ ਕਰਕੇ ਐਨਓਸੀ ਦਿੱਤੀ ਜਾਵੇ। ਤਾਂ ਜਿਹੜਾ ਪੁਰਾਤੱਤਵ ਵਿਭਾਗ ਸੀਗਾ, ਉਹਨਾਂ ਵੱਲੋਂ ਆਹ ਦੇਖੋ ਜੀ ਜਿਹੜੀ ਐਨਓਸੀ ਦਿੱਤੀ ਹੈ, ਉਹਨਾਂ ਨੇ ਕਿਹਾ ਹੈਗਾ ਓਨਲੀ ਰਿਪੇਅਰ ਔਰ ਰੈਨੋਵੇਸ਼ਨ, ਯਾਨੀ ਕਿ ਸਿਰਫ ਰਿਪੇਅਰ ਕਰਨ ਲਈ ਤੇ ਰੈਨੋਵੇਸ਼ਨ ਕਰਨ ਲਈ ਉਹਨਾਂ ਨੇ ਐਨਓਸੀ ਦਿੱਤੀ ਆ। ਉਸ ਤੋਂ ਬਾਅਦ ਇੱਕ ਲੈਟਰ ਹੋਰ ਲੱਗਿਆ ਉਹਨਾਂ ਦਾ, ਉਹਦੇ ਵਿੱਚ ਵੀ ਦੇਖੋ ਸਾਫ਼-ਸਾਫ਼ ਲਿਖਿਆ ਹੈ, "The permission for only repair or renovation."
With the height of existing building is granted to subject, ਵੀ ਸਿਰਫ ਰਿਪੇਅਰ ਕਰਨ ਲਈ ਤੇ ਰੈਨੋਵੇਸ਼ਨ ਕਰਨ ਲਈ ਪਰਮਿਸ਼ਨ ਦਿੱਤੀ ਗਈ ਹੈ। ਲੇਕਿਨ ਤੁਸੀਂ ਦੇਖੋ, ਥੱਲੋਂ ਤੋਂ ਲੈ ਕੇ ਨਿਉਆਂ ਭਰਤੀਆਂ, ਨਵੀਆਂ ਕੰਧਾਂ ਕੱਢਤੀਆਂ, ਲੈਂਟਰ ਨਵਾਂ ਪਾਉਣ ਦੀ ਤਿਆਰੀ ਸੀ ਜਦੋਂ ਵੀਡੀਓ ਪਾਈ ਸੀਗੀ। ਵੀਡੀਓ ਪਾਉਣ ਤੋਂ ਬਾਅਦ ਇਹ ਪੰਦਰਾਂ ਮਿੰਟ ਦੇ ਵਿੱਚ ਹੀ ਕਈ ਬੱਠਲ ਚੱਕ ਕੇ ਆਪਦਾ ਭੱਜ ਗਏ ਇੱਥੋਂ ਦੀ। ਬੈਕ ਸਾਈਡ ਦੇ ਉੱਤੇ ਕੀਲਾ ਹੈਗਾ, ਤਾਂ ਇਹਦਾ ਮਤਲਬ ਕੀਲੇ ਤੋਂ ਜਿਹੜੀ ਇਹਨਾਂ ਨੇ ਸਿਰਫ ਰਿਪੇਅਰ ਦੇ ਨਾਮ ਦੇ ਉੱਤੇ ਪਰਮਿਸ਼ਨ ਮੰਗੀ ਸੀ ਤੇ ਲੇਕਿਨ ਨਵੀਂ ਕੰਸਟਰਕਸ਼ਨ ਕਰ ਰਹੇ ਆ, ਨਿਉਆਂ ਵੀ ਭਰਤੀਆਂ, ਕੰਧਾਂ ਵੀ ਨਵੀਆਂ ਖੜ ਖੜੀਆਂ ਕਰਤੀਆਂ। ਵੀ ਇਹ ਫਾਇਦਾ ਜਿਹੜੇ ਉਹ ਕਿਰਾਏਦਾਰ ਹੈ ਉਹਨਾਂ ਨੂੰ ਪਹੁੰਚਾਉਣ ਦੇ ਲਈ ਕੀਤਾ ਜਾ ਰਿਹਾ ਹੈ। ਅੱਛਾ, ਜੇ ਹੁਣ ਨਗਰ ਨਿਗਮ ਕਹੀ ਜਾਂਦਾ ਵੀ ਅਸੀਂ ਇਹ ਕੰਮ ਨਹੀਂ ਕਰਵਾਇਆ, ਤਾਂ ਨਗਰ ਨਿਗਮ ਦੀ ਜਗ੍ਹਾ ਦੇ ਉੱਤੇ ਕੋਈ ਅਣਜਾਣ ਬੰਦਾ ਆ ਕੇ ਕੰਮ ਕਰ ਗਿਆ? ਕੌਣ ਆ ਕੇ ਕੰਮ ਕਰ ਗਿਆ ਜੀ? ਇਹ ਪਰਮਿਸ਼ਨਾਂ ਤੁਸੀਂ ਨਗਰ ਨਿਗਮ ਕਿਹਦੇ ਲਈ ਮੰਗੀ ਜਾਂਦਾ ਸੀਗਾ? ਦੁਕਾਨਦਾਰਾਂ ਲਈ ਮੰਗੀ ਜਾਂਦਾ ਸੀ ਰਿਪੇਅਰ ਕਰਾਉਣ ਲਈ? ਤੁਸੀਂ ਇੱਕ ਪਾਸੋਂ ਤਾਂ ਲਿਖ ਕੇ ਦੇਈ ਜਾਂਦੇ ਹੈਗੇ ਹੋ ਨਗਰ ਨਿਗਮ ਵਾਲਿਓ ਵੀ ਇਹ ਜਗ੍ਹਾ ਜਿਹੜੀ ਹੈ ਨਗਰ ਨਿਗਮ ਦੀ ਮਾਲਕੀ ਹੈ ਤੇ ਥਰਡ ਪਾਰਟੀ ਦੇ ਕੰਮ ਕਰਨਾ ਨਹੀਂ ਬਣਦਾ। ਆਹ ਦਸਤਾਵੇਜ਼ ਵੀ ਤੁਸੀਂ ਦੇਤੇ ਸਾਰੇ। ਮੈਂ ਇਸ ਦੀ ਜਿਹੜੀ ਕੰਪਲੇਂਟ ਹੈ ਪਹਿਲਾਂ ਹੀ ਪਾ ਚੁੱਕਿਆ ਹੈਗਾ ਸੀਐਮ ਪੰਜਾਬ ਨੂੰ, ਵਿਜੀਲੈਂਸ ਡਿਪਾਰਟਮੈਂਟ ਨੂੰ ਤੇ ਹੋਰ ਵੀ ਕਈ ਡਿਪਾਰਟਮੈਂਟਾਂ ਦੇ ਵਿੱਚ ਮੈਂ ਇਹਦੀ ਕੰਪਲੇਂਟ ਪਾਤੀ। ਲੇਕਿਨ ਆ RTI ਦੇ ਕਾਗਜ਼ਾਂ ਨੇ ਤਾਂ ਜਮਾਂ ਹੀ ਹਿਲਾ ਕੇ ਰੱਖਤਾ ਵੀ ਚੱਲੀ ਕੀ ਜਾਂਦਾ ਹੈਗਾ ਇੱਥੇ। ਇਹ ਸਾਰੇ ਕਾਗਜ਼ ਲੈ ਕੇ ਅਸੀਂ ਕੋਰਟ ਵੀ ਜਾਵਾਂਗੇ। ਫਿਲਹਾਲ ਜਿਹੜੀ ਇੱਕ ਕੰਪਲੇਂਟ ਹੋਰ ਨਵੀਂ ਪਾ ਰਹੇ ਹੈਗੇ ਆ ਪੁਰਾਤੱਤਵ ਵਿਭਾਗ ਨੂੰ ਵੀ ਤੁਹਾਡੇ ਤੋਂ ਤਾਂ ਲਿੱਤੀ ਸੀ ਰਿਪੇਅਰ ਦੀ, ਪਰ ਆ ਤੁਸੀਂ ਪ੍ਰੂਫ ਦੇਖ ਲਓ, ਇਹ ਸਾਰੀ ਦੀ ਸਾਰੀ ਨਵੀਂ ਬਣਾ ਕੇ ਬਿਲਡਿੰਗ ਤੇ ਲੈਂਟਰ ਵੀ ਨਵੇਂ ਪਾਏ ਜਾ ਰਹੇ ਆ। ਤੇ ਇਸ ਤਰ੍ਹਾਂ ਤੁਹਾਨੂੰ ਗੁੰਮਰਾਹ ਕਰਕੇ ਇੱਥੋਂ ਇਹਨਾਂ ਨੇ, ਕਾਰਪੋਰੇਸ਼ਨ ਵਾਲਿਆਂ ਨੇ ਤੁਹਾਡੇ ਤੋਂ ਐਨਓਸੀ ਲਿੱਤੀ ਹੈ, ਲੇਕਿਨ ਇੱਥੇ ਤੁਹਾਡਾ ਬੈਕ ਸਾਈਡ ਤੇ ਕੀਲਾ ਪੈਂਦਾ। ਤੇ ਮੈਂ ਪੁਰਾਤੱਤਵ ਵਿਭਾਗ ਤੋਂ ਮੰਗ ਵੀ ਕਰਦਾ ਵੀ ਜਿਹੜੇ ਤੁਹਾਡੇ ਲੋਕਲ ਬੰਦੇ ਜਿਹੜੇ ਇੱਥੇ ਅਪੁਆਇੰਟ ਕੀਤੇ ਹੋਏ ਹੈਗੇ ਬਠਿੰਡੇ ਦੇ ਵਿੱਚ, ਉਹ ਵੀ ਆ ਕੇ ਜਿਹੜਾ ਹੈਗਾ ਕਾਰਪੋਰੇਸ਼ਨ ਦੇ ਅਧਿਕਾਰੀਆਂ ਦੇ ਉੱਤੇ ਕਾਰਵਾਈ ਕਰਨ ਆਪਦੇ ਲੈਵਲ ਦੇ ਉੱਤੇ। ਮੈਂ ਕੰਪਲੇਂਟ ਤਾਂ ਪਾਉਂਗਾ ਹੀ ਪਾਉਂਗਾ। ਇਸ ਨੂੰ ਸਾਨੂੰ ਜੇ ਕੋਰਟ 'ਚ ਲੈ ਕੇ ਜਾਣਾ ਪਿਆ ਤਾਂ ਅਸੀਂ ਕੋਰਟ 'ਚ ਵੀ ਲੈ ਕੇ ਜਾਵਾਂਗੇ। ਲੋਕਾਂ ਦਾ ਤੁਸੀਂ ਜਲੂਸ ਕੱਢ ਕੇ ਰੱਖ ਰੱਖਿਆ ਹੈਗਾ ਬਾਜ਼ਾਰ ਦੇ ਵਿੱਚ, ਘਰਾਂ ਦੇ ਵਿੱਚ ਤੁਸੀਂ ਕੋਈ ਸਹੂਲਤਾਂ ਨਹੀਂ ਦਿੰਦੇ ਤੇ ਤੁਸੀਂ ਤਾਂ ਕੱਪੜੇ ਲਾਹ ਕੇ ਹੀ ਹਮਾਮ ਤੋਂ ਬਾਹਰ ਇੰਝ ਹੀ ਤੁਰੇ ਫਿਰਦੇ ਹੋ ਨਜ਼ਾਰੇ ਨਾਲ ਵੀ ਜਿਵੇਂ ਮਰਜ਼ੀ ਕਰੀ ਚੱਲੋ ਅੱਖਾਂ ਮੀਚ ਕੇ, ਵੀ ਉਵੇਂ ਹੀ ਚੱਲੀ ਜਾਊਗਾ ਸਾਰਾ ਭ੍ਰਸ਼ਟਾਚਾਰ। ਲੋਕਾਂ ਨੂੰ ਤੁਸੀਂ ਸੌ ਮੀਟਰ ਦਾਇਰੇ ਦੇ ਵਾਸਤੇ ਕਿੰਨਾ ਤੰਗ ਕਰਦੇ ਹੈਗੇ ਹੋ ਤੇ ਆਪ ਤੁਸੀਂ ਦੋ ਨੰਬਰ ਦੇ ਕਾਗਜ਼ ਤਿਆਰ ਕਰਾ ਕੇ, ਜਿੱਥੇ ਇੱਕ ਪਾਸੇ ਤੁਸੀਂ RTI ਦੇ ਵਿੱਚ ਕਹਿ ਰਹੇ ਹੋ ਵੀ ਇਹ ਨਗਰ ਨਿਗਮ ਨੂੰ ਕਰਨਾ ਚਾਹੀਦਾ ਹੈਗਾ ਸਾਰਾ, ਤੇ ਨਾਲ ਹੀ ਕਹੀ ਜਾਂਦੇ ਹੋ ਨਗਰ ਨਿਗਮ ਇਹਦਾ ਨਹੀਂ ਕਰਾ ਰਿਹਾ, ਤਾਂ ਨਗਰ ਨਿਗਮ ਦੀ ਥਾਂ ਦੇ ਉੱਤੇ ਹੋਰ ਥਰਡ ਪਰਸਨ ਕਿਹੜਾ ਕਰ ਗਿਆ, ਇਹ ਤਾਂ ਦੱਸ ਦਿਓ। ਮੇਰੇ ਖਿਆਲ ਇੱਥੋਂ ਕੀਲਾ ਵੀ ਦਿਖਦਾ ਹੋਊਗਾ, ਮੈਂ ਤੁਹਾਨੂੰ ਕੀਲਾ ਦਿਖਾਉਣਾ ਚਾਹੁੰਦਾ ਇਸ ਗੇਟ ਦੇ ਵਿੱਚੋਂ ਦੀ। ਬਾਲ ਭਵਨ ਦਾ ਗੇਟ ਹੈ ਇਹ।
ਉੱਥੇ ਉਹ ਬੈਕ ਸਾਈਡ ਦੇਖੋ, ਉਹ ਸੀ ਕਿਲਾ। ਉਹ ਬੈਕ ਸਾਈਡ ਤੇ ਤੁਸੀਂ ਕਿਲਾ ਦੇਖ ਸਕਦੇ ਹੋ। ਮਤਲਬ ਕਿਲੇ ਵਾਲਾ ਤੋਂ ਇਹ ਪਰਮਿਸ਼ਨ ਲੈ ਰਹੇ ਆ ਵੀ ਅਸੀਂ ਰਿਪੇਅਰ ਕਰਨੀ ਹੈ ਕਾਰਪੋਰੇਸ਼ਨ ਵਾਲੇ, ਲੇਕਿਨ ਸਾਰੀ ਦੀ ਸਾਰੀ ਨਵੀਆਂ ਤਿਆਰ ਕਰਕੇ ਕੀਤੀ ਜਾ ਰਹੀ ਹੈ ਇਹ। ਇੱਥੇ ਇਹਨਾਂ ਦੀ ਕੋਸ਼ਿਸ਼ ਸੀਗੀ ਵੀ ਇਹ ਬਾਲ ਭਵਨ ਨੂੰ ਵੀ ਖਤਮ ਕਰ ਦਿੱਤਾ ਜਾਵੇ, ਜਿੱਥੇ ਇੰਨੀ ਲੇਡੀਜ਼ ਕਿੰਨੇ ਸਾਲਾਂ ਤੋਂ ਇੱਥੇ ਇੰਪਲੋਇਮੈਂਟ ਵਾਸਤੇ, ਮੈਨੂੰ ਆਪ ਨੂੰ ਯਾਦ ਹੈ ਜਦੋਂ ਮੈਂ ਸਕੂਲ 'ਚ ਪੜ੍ਹਦਾ ਹੁੰਦਾ ਸੀ ਉਦੋਂ ਵੀ ਇਹ ਬੜਾ ਫੇਮਸ ਹੁੰਦਾ ਸੀਗਾ। ਇੱਥੇ ਜਿਹੜੀਆਂ ਲੇਡੀਜ਼ ਆ ਕੇ, ਕੁੜੀਆਂ ਆ ਕੇ ਇੱਥੇ ਸਿਲਾਈ ਕਢਾਈ ਸਿੱਖਦੀਆਂ ਸੀਗੀਆਂ ਤਾਂ ਕਿ ਉਹ ਕੰਮ ਧੰਦੇ ਛੋਟੇ-ਮੋਟੇ ਉਹ ਕਰ ਸਕਣ। ਉਸ ਨੂੰ ਖਤਮ ਕਰਕੇ ਇਹ ਆਪਦੇ ਜਾਣਕਾਰਾਂ ਨੂੰ, ਆਪਦੇ ਪਹਿਚਾਣ ਵਾਲਿਆਂ ਨੂੰ ਦੁਕਾਨਾਂ ਨਵੀਆਂ ਤਿਆਰ ਕਰਕੇ, ਕਬਾੜ ਦੁਕਾਨਾਂ ਘੱਟ ਰੇਟ ਤੇ ਪੈਂਤੀ ਸੌ ਛੱਤੀ ਸੌ ਰੁਪਏ ਦੇ ਰੇਟ ਦੇ ਵਿੱਚ ਮਹੀਨੇ ਦੇ ਉੱਤੇ ਕਿਰਾਈਆਂ ਕਿਰਾਏ ਦੇ ਉੱਤੇ ਦੁਕਾਨਾਂ ਦੇ ਕੇ ਤੇ ਨਵੀਆਂ ਆਲੀਸ਼ਾਨ ਦੁਕਾਨਾਂ ਤਿਆਰ ਕਰਕੇ ਦੇਣ ਦੀ ਤਿਆਰੀ ਚੱਲ ਰਹੀ ਸੀਗੀ। ਪਰ ਹੁਣ ਇਹ ਮੁੱਦਾ ਇੱਥੇ ਨਹੀਂ ਰੁਕੂਗਾ। ਜੈ ਹਿੰਦ।